ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਅਸੀਂ ਸੁਬਾਹ ਹੀ ਕਰਦੀ। ਸੁਬਾਹ ਦਾ ਨਹੀਂ, 11 ਵੱਜਣ ਵਾਲੇ ਆ, 10:30 ਹੋ ਗਏ ਤੇ ਅਸੀਂ ਜਾਂਦੇ ਆਂਗੇ ਇੱਕ ਪ੍ਰੋਗਰਾਮ ਤੇ, ਛੋਟੇ ਜਿਹੇ ਤੇ ਸ਼ਗਨ ਤੇ, ਤੇ ਮਿਲਾਉਂਦੀ ਹਾਂ ਮੈਂ ਸਾਰਿਆਂ ਨਾਲ। ਹੈਲੋ।
ਹੈ ਨਹੀਂ ਪੁੱਤ ਉੱਥੇ? ਹੈਗੀ ਉੱਥੇ? ਦੇਖ ਤਾਂ ਸਹੀ।
ਹੈਲੋ।
ਲੈ ਫੜ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਤੁਰ ਪਏ ਸੀਗੇ ਘਰੋਂ ਤੇ ਸਾਡੀਆਂ ਫੌਜਾਂ ਬੈਠੀਆਂ ਪਿੱਛੇ। ਲਵੀ ਦੇ ਡੈਡੀ ਤਾਰ ਕੇ ਆਉਣਗੇ।
ਫੋਨ ਜਾਂ ਤਾਂ ਚੱਕ ਕੇ ਲਿਆਂਦਾ ਉਹ?
ਨਾ।
ਕਿੱਥੇ ਰੱਖਿਆ ਫੋਨ?
ਦਰਾਜ। ਜੀ, ਅਸੀਂ ਪਹੁੰਚ ਗਏ। ਕੁੜੀ ਦਾ ਸ਼ਗਨ ਜਿਹਦਾ ਪੈਣਾ ਉਹਦੇ ਨਾਲ ਮਿਲਾਉਂਦੇ ਆ। ਹਜੇ ਉਹ ਤਿਆਰ ਨਹੀਂ ਹੋਈ, ਪਰ ਹਜੇ ਕੋਈ ਵੀ ਨਹੀਂ ਆਇਆ, ਅਸੀਂ ਪਹਿਲਾਂ ਪਹੁੰਚ ਗਏ। ਵੀ ਤਿਆਰ ਹੋਈ ਜਾਂਦੀ ਹੈ। ਹੈਲੋ ਭੈਣੇ। ਤੇ ਹੈਲੋ ਬੀਬੀ, ਕਿਵੇਂ ਆ? ਤਿਆਰ ਤਾਂ ਸਾਡੇ ਜਵਾਕ ਜੱਲੇ ਬੈਠੇ ਆ। ਆ ਬੈਠੀ ਆ, ਹਜੇ ਕੁੜੀ ਤਿਆਰ ਨਹੀਂ ਹੋਈ, ਪਰ ਸੋਹਣੀ ਲੱਗਦੀ ਆ। ਹਾਂ ਜੱਸੂ, ਕਿਵੇਂ ਆ? ਆਹ ਕੁੜੀ ਸਾਡੀ ਤਿਆਰ ਕਰਦੀ ਆ ਸਾਰਿਆਂ ਨੂੰ, ਸਿਆਣੀ ਬਹੁਤ ਹੈ ਇਹ। ਸਤਿ ਸ਼੍ਰੀ ਅਕਾਲ ਜੀ। ਖੜਾ ਹੋਈ, ਖੜਾ ਹੋ ਕੇ ਦਿਖਾਈ ਫਰਾਕ। ਚੰਗਾ।
ਚੱਲ ਮੰਮਾ ਨੂੰ ਦੱਸੀ, ਤੈਨੂੰ ਸਕੂਲ 'ਚ ਕੌਣ ਚੱਕਦਾ ਹੁੰਦਾ?
ਹੈਂ?
ਸਕੂਲ 'ਚ ਕੌਣ ਚੱਕਦਾ ਹੁੰਦਾ?
ਸਤਿ ਸ਼੍ਰੀ ਅਕਾਲ। ਫੜੀ ਆ ਗਈ। ਸਤਿ ਸ਼੍ਰੀ ਅਕਾਲ।
ਚੱਲ ਵੀ ਜੱਸ।
ਲੈ ਬਈ, ਪੂਰੀ ਤਿਆਰੀ ਕਰੀ ਜਾਂਦੀਆਂ ਕੁੜੀਆਂ। ਤੇ ਉਹ ਸਾਡੀ ਲਾਡਲੀ ਧੀ ਦੀ ਹੈ ਫੋਟੋ, ਮੇਖਾਂ ਕੱਢੀ ਜਾਂਦੀ ਹੈ ਜਿਹੜੀ। ਤੇ ਇੱਧਰ ਕੁੜੀ ਸਾਡੀ ਤਿਆਰ ਹੋ ਗਈ ਜਿਹਦਾ ਸ਼ਗਨ ਪੈਣਾ ਹੈਗਾ। ਲਾਤੀ ਗੱਗੂ? ਲੈ ਹੁਣ ਪੂਰੀਆਂ ਮੇਖਾਂ ਲਾਤੀਆਂ, ਹੁਣ ਨਹੀਂ ਹਿਲਦੀ।
ਇੱਥੇ ਲਾ ਕੇ ਮੈਨੂੰ ਫੜਾਈ ਆ ਤੇਰੇ ਕੋਲ ਇੱਥੇ ਲਾਇਆ ਨਹੀਂ ਪਹਿਲਾਂ। ਸਹੀ ਗੱਲ ਹੈ।
ਦੇਖੋ ਮੇਰੀਆਂ ਧੀਆਂ ਬੈਠੀਆਂ, ਉਹ ਵੱਡੀ ਹੈ, ਛੋਟੀ ਹੈ। ਆਇਆ ਗਗਨ ਤੂੰ ਵੀ ਉਤਲੇ ਪਾਸੇ ਆਇਆ ਇੱਧਰ। ਚਲ ਚਲ। ਲੈ ਆਪਾਂ ਕਿਹੜਾ ਇਹਨੂੰ ਤੋਰੀ ਜਾਂਦੇ ਆ ਹਜੇ, ਮੈਨੂੰ ਲੱਗਦਾ ਇਹ ਤੋਰ ਕੇ ਹਟੂਗੀ ਅੱਜ। ਦੇਖੋ ਜਵਾਕਾਂ ਦੀ ਮੰਮੀ ਵੀ ਆ ਗਈ, ਕੁੜੀਆਂ ਦੀ ਮੰਮੀ ਲੱਗਦੀ ਹੈ ਮੰਮੀ, ਕੁੜੀਆਂ ਦੀ ਮਾਸੀ ਵੀ ਆ ਗਈ ਵਿੱਚ। ਹੁਣ ਤੁਹਾਨੂੰ ਅੱਤੇ ਦਾ ਪ੍ਰੋਗਰਾਮ ਬਾਅਦ ਚ ਦਿਖਾਵਾਂਗੇ ਜਦੋਂ ਉਹ ਆ ਗਏ, ਸ਼ਗਨ ਵਾਲੇ ਆਏ ਨਹੀਂ ਹਜੇ। ਹਾਂਜੀ, ਸ਼ਗਨ ਕਰਨ ਵਾਸਤੇ ਕੁੜੀਆਂ ਖੜ ਗਈਆਂ ਕਿਉਂਕਿ ਉਹ ਆ ਗਏ ਰਿਸ਼ਤੇਦਾਰ, ਦਿਖਾਉਂਦੇ। ਹਾਂਜੀ, ਜੀਜੇ ਦੇ ਸਵਾਗਤ 'ਚ ਕੁੜੀ ਨੇ ਥਾਲੀ ਸਜਾਈ ਹੈ।
ਤੇ ਹੋਰ ਮੈਨੂੰ ਤੁਸੀਂ ਕੱਲੀ ਨੂੰ ਧੱਕਿਆ ਤੇ ਫਿਰ ਮੈਂ ਕਿਹਾ ਐਂ ਕਿਵੇਂ ਚੱਲੂਗਾ।
ਬੇਅੰਤ ਕਿੱਧਰ ਲੁੱਕ ਜਾਂਦੀ ਆ? ਆ ਸੀ।
ਉਹਦੇ ਨਾਲ ਇੱਕ ਪੈਸਾ
ਕੜਮ ਸਾਹਿਬ ਜੀ ਤੇ ਚੰਗੀ ਤਰ੍ਹਾਂ ਬਣਾ ਲੈ, ਇੱਧਰ ਨਾ ਰਹਿ ਜਾਣ ਚੰਗਾ।
ਹੌਲੀ ਹੌਲੀ ਪਤਾ ਲੱਗੂ ਭਈ।
ਬਸ ਲੈਣ ਤੇ ਹੀ ਹੈਗੀ ਦੋਨੇ।
ਇਹ ਮੇਰਾ ਮੁੰਡਾ ਦਿਸਦਾ ਹੀ ਨਹੀਂ ਆ ਸੇ। ਲਓ ਜੀ, ਹੁਣ ਆਇਆ ਮੁੰਡਾ। ਇੰਨਾ ਟਾਈਮ ਹੋ ਗਿਆ ਸਾਨੂੰ ਸਾਰਿਆਂ ਨੂੰ ਖੜਿਆਂ ਨੂੰ ਧੁੱਪੇ ਗਰਮੀ 'ਚ।
ਹਾਂ, ਹੁਣ ਮੈਨੂੰ ਵੀ ਪਛਾਣ ਆਉਂਦੀ ਹੈਗੀ।
ਨਾਨੀ ਤੈਨੂੰ ਤਾਂ ਅਸੀਂ ਦੱਸਿਆ ਗਾ, ਤੈਨੂੰ ਕਦੋਂ ਪਛਾਣਿਆ?
ਨਹੀਂ।
ਉਹ ਮੈਨੂੰ ਤਾਂ ਵੱਡਾ ਭਰਾ ਹੋਊਗਾ ਇਹਦਾ।
ਇਹ ਮੈਨੂੰ ਲੱਗਦਾ ਗੱਡੀਆਂ ਪਿੱਛੇ ਰਹਿ ਗਈਆਂ ਹੋਣਗੀਆਂ ਇਹਨਾਂ ਦੀਆਂ, ਤਾਂ ਲੇਟ ਹੋ ਗਏ।
ਚੱਲ ਕੋਈ ਨਹੀਂ।
ਦੇਖੋ ਨਾਲ। ਨੇੜੇ ਆਈਏ। ਨੇੜੇ ਕਰ ਲਓ ਫੇਸ ਪਹਿਲਾਂ ਬਈ, ਸਿੱਧਾ ਨਾਲ ਜੀ, ਇੱਧਰ ਨੂੰ ਸਿੱਧਾ ਹੋ ਜੀ। ਹਾਂ, ਨੇੜੇ ਕਰ ਲਓ ਫੇਸ ਤੇ। ਹਾਂ, ਸਾਹਮਣੇ ਦੇਖੋ ਜੀ। ਵੇਟ। ਲਾ ਦਿਓ। ਹਾਂਜੀ, ਦੋ ਚੱਲੀ। ਦੇਖੀਏ।
ਸੰਦੀਪ।
ਨਾਲ ਜੀ, ਨਾਲ ਜੀ, ਸਾਹਮਣੇ। ਵੇਟ।
ਆ ਦੇਖ, ਇੱਥੇ ਵਧੀਆ ਹੁੰਦੀ ਹੈ। ਉਰੇ ਨੂੰ ਆ ਜਾ। ਪਹੁੰਚ ਗਏ ਸਾਡੇ ਰਿਸ਼ਤੇਦਾਰ, ਪਰ ਲੇਟ ਬਹੁਤ ਸੀ। ਬਾਅਦ ਚ ਪਤਾ ਲੱਗੂ ਮਾਸੀ ਐ ਕਹੀ ਜਾਂਦੀ ਸੀ।
ਜ਼ੂਮ ਕਰ ਕਰ ਬਣਾਓ।
ਕੋਈ ਨਾ, ਕੋਈ ਨਾ, ਫਿਰ ਕੀ, ਫਿਰ ਕੀ ਕੰਮ।
ਹਰਮੀਤ ਨੂੰ ਛੇੜਾਂਗੇ ਬਾਅਦ ਚ ਆਪਾਂ।
ਦੇਖੋ ਮੇਰੇ ਜਵਾਕ ਆਉਂਦੇ।
ਇੱਧਰ ਸਾਡੀ ਸਾਰੀ ਫੈਮਿਲੀ ਬੈਠੀ ਹੈਗੀ। ਇੱਧਰ ਜੱਬ ਹੈ।
ਬਣਾਓ ਬਈ।
ਆ ਦੇਖ।
ਖੋਲ ਦੇ, ਖੋਲ ਦੇ, ਖੋਲ ਦੇ।
ਹੁਣ ਠੀਕ ਆ। ਹਾਂਜੀ, ਹੁਣ ਅਸੀਂ ਪੀਨੇ ਚਾਹ ਪਾਣੀ ਤੇ ਫਿਰ ਬਾਅਦ ਚ ਹਜੇ ਸ਼ਗਨ ਦਾ ਪ੍ਰੋਗਰਾਮ ਹੋਊਗਾ। ਦੀਦੀ ਅੱਜ ਤਾਂ ਦੀਦੀ ਆਈ ਬੋਲੀ ਇੰਨੇ ਵਿੱਚ।
ਮੈਂ ਕਹਿੰਦਾ ਇੱਧਰ ਬਣਾਈ।
ਹਾਂ, ਸਾਡੀ ਕੁੜੀ ਫੁੱਲ ਸੇਵਾ ਕਰਦੀ ਹੈਗੀ। ਬਈ ਤੂੰ ਵੀ ਨਾ ਪਿੱਛੇ ਰਹਿ ਹੁਣ।
ਧਿਆਨ ਨਾਲ ਬਈ।
ਉੱਤੇ ਨਾ ਬਹਿ ਕਿਸੇ
ਮੈਂ ਤਾਂ ਹੀ ਕਹਿੰਦਾ ਧਿਆਨ ਨਾਲ।
ਤੁਹਾਡੀ ਵੀਡੀਓ ਬਣ
ਨਹੀਂ ਰੋਕ ਲਓ। ਐ ਫਿਰ ਸਾਹਮਣੇ ਹੱਥ ਨਾਲ ਆਇਓ। ਹਾਂ, ਇੱਧਰ ਦੇਖੋ ਬਈ ਸਾਹਮਣੇ ਹੀ। ਸਾਹਮਣੇ ਬਾਹਰ ਤੌਲੀਆ ਖੋਲ ਲਓ। ਠੀਕ ਹੈ। ਤੁਹਾਡੇ ਨਾਲ ਆ ਬਈ। ਹਾਂ, ਝੋਲੀ ਚ ਵਿੱਚ ਐਂ ਰੱਖ ਕੇ ਫੋਟੋ ਕਰਾ ਲਓ। ਹਾਂ, ਦੇਖੋ। ਲਾਸਟ ਵਾਲੀ ਫੋਟੋ ਕਰਾ ਲਓ। ਦੇਖੋ ਬਈ ਇੱਧਰ। ਮੂੰਹ ਮਿੱਠਾ ਕਰਾ ਲਓ। ਦੇਖੋ, ਖਿਲਾ ਦਿਓ ਕੋਈ ਹੋਰ ਪੀਸ ਦੇਖੋ। ਨੇੜੇ ਕਰ ਖਿਲਾ ਦੇ। ਦੇਖੋ ਬਈ ਸਾਹਮਣੇ। ਹਾਂ, ਇੱਧਰ ਦੇਖੋ ਵੀਰੇ। ਚਲੋ ਜੀ।
ਪਿੱਛੇ ਦੀ ਜਾ।
ਇੱਥੇ ਹੋਰ।
ਕੀ?
ਦੇਖਿਓ ਬਈ ਸਾਹਮਣੇ।
ਪਤਾ ਨਹੀਂ।
ਇੱਧਰ ਰੱਖੋ ਫੇਸ। ਹਾਂ, ਨਹੀਂ।
ਮੇਰੀ ਬਿੰਦੀ ਲਾਈ, ਮੇਰੀ ਬਿੰਦੀ ਲਾਈ।
ਬਈ ਥੋੜਾ ਇਹਨੂੰ ਆਇਓ ਪਲੀਜ਼। ਬੈਠ ਜਾਓ ਨਾਲ ਦੇਖ ਕੇ ਬੈਠੋ। ਹਾਂਜੀ, ਹੁਣ ਦੇਖੋ ਸਾਹਮਣੇ। ਸਹੀ ਕਰ ਲਓ ਕੁੜਤਾ, ਸਹੀ ਕਰੋ। ਹਾਂਜੀ, ਦੇਖਿਓ ਬਈ ਸਾਹਮਣੇ। ਆਇਓ, ਐਨੂੰ ਆਇਓ ਮਾੜਾ ਜਿਹਾ। ਹਾਂਜੀ। ਨੇੜੇ ਕਰ ਲਓ। ਹਾਂ, ਦੇਖਿਓ ਬਈ ਸਾਹਮਣੇ।
ਉਹ ਕਰਕੇ ਬਣਾ ਲਈ ਚੰਗਾ, ਆਹ ਕਰਕੇ ਕਰ ਲੈ।
ਪਾ ਦੋ ਪਾ ਦੋ ਹੀ ਨਾਲ। ਬੈਠ ਜੀ, ਬੈਠ ਜੀ, ਬੈਠੋ ਨਾਲ, ਨਾਲ ਹੀ ਬੈਠੋ ਜੀ। ਇੱਕ ਹੱਥ ਐਂ
ਬਾਲੇ ਵੱਡੇ ਵੱਡੇ ਫੋਨ ਸੀਗੇ ਭਾਬੀ ਦਾ ਤਾਂ ਵੱਡਾ।
ਬਈ ਬੈਠੋ। ਦੇਖੋ ਜੀ, ਦੇਖੋ ਬਈ। ਅਜੇ ਬਾਹਾਂ ਬੈਠ ਕੇ। ਹਾਂ, ਦੇਖੋ ਉਧਰ ਹੀ, ਦੇਖੋ ਦੇਖੋ। ਥੋੜਾ ਜਿਹਾ ਇੱਧਰ ਬਾਈ। ਹਾਂਜੀ, ਦੇਖੋ ਜੀ ਸਾਹਮਣੇ। ਸਾਹਮਣੇ ਦੇਖੋ ਜੀ। ਹਾਂਜੀ, ਹਾਂ, ਸੋਫੇ ਦੇ ਨਾਲ ਹੋ ਜੀ। ਹਾਂ, ਸਾਈਕਲ ਦੇਖੋ ਸਾਹਮਣੇ। ਸਿੱਧਾ ਦੇਖੋ ਵੀਰੇ, ਅੱਖਾਂ ਬੰਦ। ਹਾਂ, ਇੱਥੇ ਨਾਲ
ਆ ਨਣਦ।
ਅੱਛਾ, ਨਣਦ ਤੇ ਨਣਦੋਈ ਆ ਇਹਦੇ ਹੈ।
ਦੇਖੋ ਭਾਈ ਸਾਹਮਣੇ, ਵੀਰੇ ਸਾਹਮਣੇ
ਹਾਂ, ਉਹ ਨਣਦ।
ਸਾਹਮਣੇ।
ਜੀ ਇਹ ਦਾਦਾ ਦਾਦੀ ਆ ਗਏ। ਪਹਿਲਾਂ ਸੀਗੇ ਉਹ ਭਾਬੀ ਕੌਣ ਸੀ?
ਨੰਦ ਨੰਦੋਈਆ।
ਨਣਦ, ਨਣਦ ਤੇ ਨਣਦੋਈ ਆ।
ਹਾਂਜੀ,
ਇਹ ਹੈਗੇ ਦਾਦਾ ਦਾਦੀ।
ਹਾਂ, ਸਾਹਮਣੇ ਜੀ। ਹਾਂ, ਦੇਖਿਓ ਭਾਈ ਸਾਹਮਣੇ।
ਇਹ ਕੀ ਲੱਗਦੇ ਭਾਬੀ
ਇੱਥੇ ਦੇਖਿਓ ਵੀਰੇ।
ਹੈ?
ਚਾਚਾ ਚਾਚੀ।
ਅੱਛਾ, ਚਾਚਾ ਚਾਚੀ ਮੁੰਡੇ ਦੇ।
ਐਨ ਹੋ ਜਾਂਦੇ ਐਨ ਸਾਹਮਣੇ।
ਹਾਂਜੀ, ਇਹ ਮੁੰਡੇ ਦੇ ਮਾਮਾ ਮਾਮੀ।
ਇਹ ਮਾਮਾ ਮਾਮੀ।
ਅੱਛਾ।
ਮਾਮਾ ਤੇ ਮਾਮੇ ਦੀ ਗੁੜੀਆ।
ਅੱਛਾ।
ਮਾਮੇ ਦੀ ਗੁੜੀਆ ਤੇ ਜਮਾਈ।
ਠੀਕ ਹੈ।
ਉਹ ਨਹੀਂ ਨਾ, ਜਿੱਡੇ ਵੱਡੇ ਹੱਥ ਨੇ ਉਹਨੇ ਵੱਡੇ ਨੋਟ ਹੋਣੇ ਚਾਹੀਦੇ ਆ ਕਿ।
ਇਹ ਹੈ ਜੀ ਮੁੰਡੇ ਦਾ ਮਾਮਾ ਹਨਾ?
ਹਾਂਜੀ ਵੀਰੇ।
ਤੇ ਇਹ ਕੌਣ ਹੈ ਜੀ?
ਹਾਂ, ਉਹਨੂੰ ਕਹੇ ਆਪਣੀ ਨੂੰ।
ਹੈ ਭਾਬੀ?
ਇਹ ਮੁੰਡੇ ਦਾ ਜੀਜਾ ਤੇ ਭੈਣ।
ਅੱਛਾ।
ਮੁੰਡੇ ਦੀ ਭਾਣਜੀ ਆ।
ਠੀਕ ਆ, ਓਕੇ।
ਸੀਸ।
ਇੱਕ ਮਿੰਟ ਖੜੇ ਹੋ ਜੀ।
ਭਾਬੀ ਕਿੱਧਰ ਭਾਗ ਗਏ? ਮੈਨੂੰ ਦੱਸਿਆ ਨਹੀਂਗਾ।
ਇਹ ਮੁੰਡੇ ਦਾ ਭਰਾ।
ਅੱਛਾ, ਇਹ ਵੀ ਦੋਨੇ ਮੁੰਡੇ ਦੇ ਭਰਾ ਹੀ ਹੈਗੇ।
ਠੀਕ ਹੈ, ਠੀਕ ਹੈ, ਓਕੇ ਓਕੇ ਓਕੇ। ਅੱਛਾ ਹਾਂਜੀ, ਇਹ ਵਾਲੀਆਂ ਜਿਹੜੀਆਂ ਲੜਕੀਆਂ ਬੈਠੀਆਂ ਸਾਈਡ ਤੇ, ਇਹ ਹੈਗੀਆਂ ਮਾਮੇ ਦੀਆਂ ਕੁੜੀਆਂ ਤੇ ਉਹ ਹੈਗੀ ਹੈਗੀ ਮੁੰਡੇ ਦੀ ਮੰਮੀ ਤੇ ਨਾਨੀ ਮਾਂ।
ਹਾਂਜੀ, ਦੇਖੋ ਜੀ।
ਹਾਂਜੀ, ਇਹ ਆ ਕੁੜੀ ਦੀ ਮਾਸੀ ਤੇ ਮੁੰਡੇ ਦੀ ਵੀ ਮਾਸੀ ਬਣ ਗਈ ਹੁਣ ਤਾਂ।
ਮੁੰਡੇ ਦੀ ਮਾਸੀ ਸੱਸ।
ਮਾਸੀ ਸੱਸ, ਛੋਟੀ ਜੀ, ਨਿੱਕੀ ਜੀ। ਹਾਂਜੀ, ਇਹ ਆ ਮੁੰਡੇ ਦੇ ਮੰਮੀ ਡੈਡੀ ਤੇ ਕੁੜੀ ਦੇ ਵੀ ਡੈਡੀ ਤੇ ਮੰਮੀ ਤੇ ਦੋਨਾਂ ਦੇ ਹੀ ਆ ਹੁਣ ਤਾਂ।
ਨਾਲ ਸਾਹਮਣੇ ਦੇਖੋ
ਜਸਵਿੰਦਰ, ਚੁੰਨੀ ਜਿਹੀ ਲੋਟ ਕਰ ਆਏ।
ਦੇਖੋ ਸਾਹਮਣੇ। ਅੱਜ ਨਾਲ ਆ ਜਾਂਦਾ। ਹਾਂ, ਘੜੀ ਪਾਓ।
ਹਾਂਜੀ, ਹੁਣ ਘੜੀ ਦੀ ਰਸਮ ਹੋਊਗੀ, ਬੇਟੇ ਨੂੰ ਘੜੀ ਪਾਈ ਜਾਊਗੀ ਜਮਾਈ ਸਾਹਿਬ ਨੂੰ।
ਆਹ ਉਰਲੇ ਪਾਸੇ ਹਾਂ।
ਹਾਂ ਜੀ।
ਪਿੱਛੇ ਖੜੇ ਹੈਗੇ ਨਾਨਾ ਨਾਨੀ ਕੁੜੀ ਦੇ।
ਤੇ ਇਹ ਨਾਲ ਇੱਧਰ ਦੇਖੋ, ਦੇਖੋ ਸਾਹਮਣੇ।
ਜੱਪ ਰੌਲਾ ਪਾਈ ਜਾਂਦੀ ਹੈ।
ਉਹ ਜਿਵੇਂ ਕਹਿੰਦੇ ਹੁੰਦੇ ਕਿ ਮੈਡਮ ਚਲੋ ਉਹਨਾਂ ਨੂੰ ਮੂਹਰੇ ਬਿਠਾ ਲਓ।
ਕੁੜੀ ਦੇ ਮਾਮਾ ਮਾਮੀ ਵੀ ਆ ਗਏ ਜੀ ਸ਼ਗਨ ਦੇਣ।
ਐਨੂੰ ਥੋੜਾ ਐਨੂੰ ਹੋਈ ਵੀਰੇ। ਮਾਸੀ ਨਾਲ ਬਲੌਗ ਸਾਹਮਣੇ ਦੇਖੋ, ਇੱਧਰ ਦੇਖੋ ਵੀਰੇ।
ਹਾਂਜੀ, ਕੁੜੀ ਦੀ ਦਾਦੀ ਆ ਗਈ ਤੇ ਚਾਚੇ ਦੀ ਬੇਟੀ ਵੀ ਆ ਗਈ।
ਜੇ ਵੱਧ ਬਹਿਣੇ ਤਾਂ ਉੱਧਰ।
ਇੱਧਰ
ਹਾਂਜੀ, ਕੁੜੀ ਦੀ ਭੂਆ ਆ ਗਈ ਤੇ ਕੁੜੀ ਦੀ ਭਾਬੀ।
ਸਾਹਮਣੇ। ਐਡੀਟਿੰਗ ਕਰਨੀ ਪਊਗੀ ਸੈਟਿੰਗ ਤੁਹਾਡੀਆਂ ਅੱਖਾਂ ਦੀ। ਇੱਧਰ ਨੂੰ ਦੇਖੋ, ਦੇਖੋ ਵੀਰੇ।
ਲਓ ਜੀ,
ਦੇਖੋ ਜੀ ਸਾਹਮਣੇ।
ਮੁੰਡੇ ਦਾ ਸਾਡੂ, ਕੁੜੀ ਦੀ ਭੈਣ ਤੇ ਜੀਜਾ ਆ ਗਏ।
ਹਾਂ,
ਪਰਮਾਤਮਾ ਮੇਰੇ ਬੱਚਿਆਂ ਨੂੰ ਤੰਦਰੁਸਤੀ ਰੱਖੇ, ਵਾਹਿਗੁਰੂ ਖੁਸ਼ ਰੱਖੇ ਆਈ।
ਕੰਮ ਸਹੀ ਕਰ ਥੋੜਾ ਸਾ ਪਤਾ। ਹਾਂਜੀ, ਦੇਖੋ ਸਾਹਮਣੇ। ਇਹ ਹੈ। ਹਾਂਜੀ,
ਹਾਂਜੀ, ਕੁੜੀ ਦੀ ਮਾਮੀ ਤੇ ਆ ਗਈ ਭੈਣ।
ਐਨੂੰ ਇੱਧਰ ਨੂੰ।
ਅਰਮਾਨ।
ਮੂਹਰੇ ਨਹੀਂ ਲੋਟ ਕਰ ਲਓ ਆਏ।
ਹਾਂ, ਸਾਹਮਣੇ ਤੇ।
ਕਮਲੀ ਜੁੜ ਜੁੜ ਬੈਠੀ, ਇਹਨੇ ਰਿਸ਼ਤਾ ਲੈ ਜਾਣਗੇ, ਇਹ ਜਾ ਕੇ ਦੱਸ ਪਾਉਣਗੇ।
ਮੈਂ ਆਵਾਜ਼ ਮਾਰੋ ਪਿੱਛੇ। ਹੈਲੋ।
ਇੱਧਰ ਜੱਪ, ਓਏ ਜੱਪ, ਇੱਧਰ ਆ।
ਫੜਨ ਦੀ ਇੱਧਰ ਦੇਖੋ ਜੀ, ਇੱਥੇ ਦੇਖੋ।
ਜੱਪ ਤਾਂ ਸਾਇਲੈਂਟ ਹੀ ਹੋ ਗਈ।
ਇੱਥੇ।
ਹਾਂਜੀ, ਕੁੜੀ ਦੇ ਇੱਕ ਤਾਂ ਕੁੜੀ ਦਾ ਫੁੱਫੜ ਹੈ ਤੇ ਇੱਕ ਹੈਗਾ ਚਾਚਾ ਚਾਚੀ ਜੀ।
ਉਹ ਤਾਂ ਬਾਅਦ ਦੀ ਗੱਲ ਆ ਥੋੜੀ।
ਮੰਮੀ, ਆਪਾਂ ਕਹਿ ਰਹੇ ਚੰਗਾ ਡੈਡੀ ਨੂੰ ਆਪਾਂ ਕਰਵਾਵਾਂਗੇ ਸਾਰੇ ਫੋਟੋ ਵੱਡੀ ਕਰਵਾ ਲਿਓ।
ਸਹੀ ਹੈ ਜੀ।
ਮਾਸੀ ਨੂੰ ਫੋਨ ਆਈ ਜਾਂਦਾ ਮਾਸੀ ਦਾ।
ਕੋਈ ਨਾ ਫਿਰ।
ਆਇਆ ਨਵੀਂ, ਇੱਧਰ ਆਇਆ।
ਉਹ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ ਤੇ ਬਾਕੀ ਰਹਿ ਗਏ ਹਾਲ ਪੁੱਛਦੇ।
ਫਿਰਦੀ ਆ।
ਉਹ ਬਾਜੀ ਮਾਰ ਗਿਆ।
Welcome.
ਆਲੀ ਗਾਣਾ ਲਾਉਣਾ।
ਨਾ, ਐਮਰਜੈਂਸੀ ਹੁੰਦੀ ਆ।
ਜੀ ਇਹ ਆ ਸਾਡਾ ਮੇਨ ਬੰਦਾ, ਮੇਰੀ ਭਰਜਾਈ ਤੇ ਇਹਨਾਂ ਦੀ ਵਿਚੋਲਣ ਆ ਬੱਚਿਆਂ ਦੀ। ਠੀਕ ਆ ਹੈ ਭਾਬੀ?
ਇੱਧਰ ਦੇਖੋ, ਹਾਂਜੀ, ਦੇਖੋ ਜੀ ਸਾਹਮਣੇ।
ਆਪ ਨਾ ਖਾਣ ਲੱਗ ਜੀ ਹੁਣ ਕਿਤੇ।
ਇੱਧਰ ਦੇਖੋ ਜੀ, ਵੇਟ।
ਤਾਏ ਦੀ ਨੂੰਹ ਹੈ ਸਾਰਿਆਂ ਨਾਲੋਂ ਵੱਡੀ ਸਾਡੀ ਭਰਜਾਈ ਭਾਬੋ ਰਾਣੀ ਜੀ। ਇਹ ਆ ਬੱਚਿਆਂ ਦੀ ਨਾਨੀ ਤੇ ਮੇਰੀ ਮੰਮੀ।
ਤੇ ਸਾਡੀ ਨਾਨੀ ਸੱਸ।
ਹਾਂ, ਸੰਦੀਪ ਦੀ ਨਾਨੀ ਸੱਸ ਗੋਲੂ ਜੀ ਹੈਗੀ ਹੈ ਨਾ ਨਾਨੀ।
ਖਾਲਾ ਬਣ ਤਾਂ ਤੈਨੂੰ ਖਾਣੀ ਹੁੰਦੀ ਆ।
ਤੁਸੀਂ ਜਾ ਵੜੋ, ਤੁਸੀਂ ਜਾਣਾ ਪਿੱਛੇ। ਇਹ ਉਹ ਕੁੜੀ ਹੈਗੀ ਜਿਹਨੇ ਆਪਣਾ ਹਰਮੀਤ ਨੂੰ ਤਿਆਰ ਕੀਤਾ ਸੀਗਾ, ਸੁਬਾਹ ਦੀ ਲੱਗੀ ਸੀ, ਰਾਤ ਮਹਿੰਦੀ ਮੁੰਦੀ ਵੀ ਇਹਨੇ ਲਾਈ ਹੈਗੀ ਕੁੜੀਆਂ ਨੇ।
ਦੇਖੋ ਜੀ ਸਾਹਮਣੇ,
ਗੱਗੂ ਕੌਣ ਹੈ?
ਚਾਚਾ।
ਅੱਛਾ।
ਡੈਡੀ ਦਾ ਚਾਚਾ।
ਅੱਛਾ, ਡੈਡੀ ਦਾ ਤੇਰੇ ਦਾ ਚਾਚਾ। ਠੀਕ। ਹਾਂਜੀ, ਆ ਗਈ ਸੀਗੀ ਮੈਂ ਘਰੇ। ਕੀ ਕਹਿੰਦੇ?
ਇੰਨੀਆਂ ਸੋਚਾਂ ਨਾਲ ਤਾਂ ਆਪਣਾ ਸਰਨਾ ਹੀ ਨਹੀਂ।
ਕੋਈ ਨਾ, ਕੁਛ ਹੋਰ ਬਣਾ ਲਾਂਗੇ, ਨਾਲ ਵਿੱਚ ਕੱਦੂ ਦੇਖ ਲਾਂਗੇ। ਨਹੀਂ, ਹਾਂਜੀ, ਨਵੀ ਸੀਗੀ ਤੇ ਆ ਗਈ ਸੀਗੀ ਮੈਂ ਘਰੇ ਤੇ ਨਵੀ ਵਰਗੇ ਪਹਿਲਾਂ ਆ ਗਏ ਸੀ, ਇਹਨਾਂ ਨੂੰ ਮੈਂ ਚੜਾ ਗਈ ਸੀਗੀ ਬੱਸ ਤੇ। ਤੇ ਪ੍ਰੋਗਰਾਮ ਜਿਹੜਾ ਸੀਗਾ ਉਹ ਬਹੁਤ ਵਧੀਆ ਸੀਗਾ, ਰੋਟੀ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਸੀਗਾ ਭੈਣਕਿਆਂ ਨੇ ਤੇ ਜਿਹੜੇ ਹਿਸਾਬ ਨਾਲ ਉਹਨਾਂ ਨੇ ਬੰਦੇ ਕਿਹਾ ਸੀਗਾ ਤੇ ਉਸ ਤੋਂ ਜ਼ਿਆਦਾ ਆ ਗਏ ਸੀਗੇ। ਫਿਰ ਵੀ ਪਰਮਾਤਮਾ ਵੱਲੋਂ ਹੈ ਨਾ ਇਹੋ ਜਿਹੇ ਕੰਮ 'ਚ ਕੋਈ ਟੋਟ ਨਹੀਂ ਰਹਿੰਦੀ ਗੀ ਤੇ ਵਧੀਆ ਸਾਰਾ ਸਰ ਗਿਆ ਸੀਗਾ। ਤੇ ਕਵੇਲਾ ਮੈਨੂੰ ਤਾਂ ਹੋ ਗਿਆ, ਪਹਿਲਾਂ ਕਹਿੰਦੇ ਵੀ ਉਹ ਨਾਲ ਵੀ ਕੁੜੀ ਨੂੰ ਵੀ ਆਨੰਦ ਕਾਰਜ ਕਰਕੇ ਲੈ ਕੇ ਜਾਣਗੇ, ਵੀ ਆਪਾਂ ਆਨੰਦ ਕਾਰਜ ਕਰ ਦਿੰਦੇ ਹੈਗੇ। ਬਾਅਦ ਵਿੱਚ ਉਹ ਕਹਿੰਦੇ ਵੀ ਨਹੀਂ, ਕਹਿੰਦੇ ਹਜੇ ਥੋੜ੍ਹਾ ਟਾਈਮ ਰੁਕ ਕੇ ਫੇਰ ਆਪਾਂ ਮਤਲਬ ਵਿਆਹ ਕਰ ਲਾਂਗੇ। ਤੇ ਚਲੋ ਅਗਲਿਆਂ ਦੀ ਮਰਜ਼ੀ ਹੈਗੀ, ਆਪਾਂ ਤਾਂ ਕੁਛ ਨਹੀਂ ਕਹਿ ਸਕਦੇ ਗੇ। ਤੇ ਪ੍ਰੋਗਰਾਮ ਜਿਹੜਾ ਸੀਗਾ ਉਹ ਬਹੁਤ ਵਧੀਆ ਹੋ ਗਿਆ। ਤੇ ਹੁਣ 6 ਵੱਜ ਗਏ ਤੇ ਮੈਂ 5:30 ਵਾਲੀ ਬੱਸ 'ਤੇ ਚੜ੍ਹੀ ਸੀਗੀ, ਉੱਥੇ ਮੈਨੂੰ ਜੱਸੂ ਨੇ ਚੜ੍ਹਾ ਤਾ ਸੀਗਾ। ਜਿਹੜਾ ਸੀਗਾ ਬਹੁਤ ਵਧੀਆ ਸੀ, ਇੱਧਰੋਂ ਵੀ ਤੇ ਉੱਧਰੋਂ ਵੀ। ਤੇ ਬਾਕੀ ਇਤਫਾਕ ਦੀ ਗੱਲ ਹੁੰਦੀ ਹੈਗੀ। ਤੇ ਚਲੋ ਜੀ, ਫਿਰ ਹੁਣ ਮਿਲਣ ਵਰਤਨ 'ਤੇ ਹੀ ਪਤਾ ਲੱਗਦਾ ਹੈਗਾ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।